ਇਹ ਪੁੱਤ ਟੌਸ ਦੇ ਨਾਲ ਤਾਂ ਜਿੱਤ ਹਾਰ ਨਹੀਂ ਹੁੰਦੀ, ਇਹ ਤਾਂ ਬੈਟ ਨੇ ਕਰਨੀ ਆ ਤੇ ਬੋਲਰਾਂ ਨੇ ਜਿਹੜੀ ਹੈਗੀ ਆ ਆਪਦੀ ਕਲਾ ਵਿਖਾਉਣੀ ਆ। ਕੋਈ ਗੱਲ ਨਹੀਂ, ਟੌਸ ਅੱਗੇ ਉਹਨਾਂ ਨੇ ਵੀ ਜਿੱਤੀ ਸੀ ਆਪਣਿਆਂ ਨੇ, ਬੰਗਲਾਦੇਸ਼ ਵਾਲਿਆਂ ਨੇ ਵੀ, ਤੇ ਇਹਦੇ ਨਾਲ ਨਹੀਂ ਕੋਈ ਗੱਲ। ਜਿੱਦਾਂ ਇਹਦਾ ਸ਼ਰਮਾ ਵੀ ਆਪਣਾ ਪਹਿਲਾਂ ਉਹਨਾਂ ਨੂੰ ਹੀ ਦਿੰਦਾ ਹੁੰਦਾ ਬੈਟਿੰਗ, ਬਈ ਮੈਂ ਅੱਗੇ ਕਰਨੀ ਹੈਗੀ ਆ, ਫੀਲਡਿੰਗ ਕਰ ਕਰਾਂਗੇ ਅਸੀਂ। ਕੋਈ ਗੱਲ ਨਹੀਂ ਇਹੋ ਜੀ, ਇਹਦੇ ਵਿੱਚ ਪਰੇਸ਼ਾਨ ਨਹੀਂ ਆਪਾਂ ਨੂੰ ਨਹੀਂ।
ਤੁਸੀਂ ਮੈਚ ਸ਼ੁਰੂ ਹੁੰਦੇ ਹੀ ਤੁਸੀਂ ਆ ਮਾਲਾ ਹੱਥ 'ਚ ਫੜ ਲਈ ਜੀ।
ਇਹ ਪੁੱਤ ਫਿਰ ਮੇਰਾ ਕੰਮ ਐਂ ਹੀ ਆ ਵੀ ਮੈਂ ਤਾਂ ਆਪਦੇ ਦੇਸ਼ ਵਾਸਤੇ ਬਈ ਇੰਨਾ ਕੁਛ ਕਰਨਾ ਹੀ ਹੁੰਦਾ। ਹਾਂ, ਬਈ ਸੁੱਖ ਮੰਗਣੀ ਹੈ ਮੈਂ ਤਾਂ ਪੁੱਤ। ਹੁਣ ਮੈਂ ਬਜ਼ੁਰਗ ਬੰਦਾ ਹੈਗਾ ਤੇ ਮੈਂ ਤਾਂ ਇਹਨਾਂ ਦੀਆਂ ਇੱਕ ਤਾਂ ਇਹਨਾਂ ਨੂੰ ਸੱਟ ਫੇਟ ਤੋਂ, ਖਿਡਾਰੀਆਂ ਤੋਂ ਵੀ ਮਹਾਰਾਜ ਤੰਦਰੁਸਤ ਰੱਖੇ, ਇਹਨਾਂ ਨੂੰ ਬੜਕ ਦਵਾਵੇ। ਆ ਪੁੱਤ, ਜੇ ਆਪਾਂ ਕੁਝ ਕਰਾਂਗੇ ਦੇਸ਼ ਵਾਸਤੇ ਤਾਂ ਫੇਰ ਹੀ ਕੋਈ ਆਪਣੀਆਂ ਫੋਟੋਆਂ ਲੈਣੀਆਂ, ਐਵੇਂ ਤਾਂ ਜਿਹੜੀਆਂ ਲੈਣੀਆਂ ਹੀ ਨਹੀਂ।
ਹੁਣ ਇਹ ਕਿਸ ਕਿੰਨੇ ਕਿੰਨਾ ਟਾਈਮ ਜਾਰੀ ਰਹੇਗਾ ਜੀ ਇਹ ਜਿਹੜਾ ਪਾਠ ਤੁਹਾਡਾ?
ਇਹ ਮੇਰਾ ਪੁੱਤ ਸਾਰਾ ਮੈਚ
ਹੂੰ
ਸੱਤ ਅੱਠ ਘੰਟੇ ਜਿਹੜਾ ਹੈਗਾ ਮੈਂ ਇਹ ਕਰਨਾ ਹੀ ਕਰਨਾ ਬਹਿ ਕੇ, ਮੈਂ ਮੈਚ ਵੇਖਣਾ, ਹੋਰ ਪਾਸੇ ਮੇਰਾ ਧਿਆਨ ਨਹੀਂ ਪੁੱਤ ਹੋਣਾ। ਇਹ ਮੇਰੀ ਨਾਲ ਇੱਕ ਜਿਵੇਂ ਬਾਬੇ ਮਹਾਰਾਜ ਪੜ੍ਹਦੇ ਆ ਨਾ, ਉਹ ਵੀ ਆਪਦੇ ਬਹੁਤ ਧਿਆਨ ਲਾ ਕੇ ਗੁਰਬਾਣੀ ਪੜ੍ਹਦੇ ਆ। ਮੇਰੀ ਇਹ ਗੁਰਬਾਣੀ ਇਹ ਪੁੱਤ ਜਿਹੜੀ ਹੈਗੀ ਆ ਨਾ, ਦਿਲੋਂ ਵੱਡੀ ਬਣਾਈ ਵੀ ਹੈ ਜਿਹੜੀ ਹੈਗੀ ਆ ਨਾ, ਉਹਨਾਂ ਵਾਸਤੇ ਰੱਬ ਰੱਬ ਕਰਦਾ ਨਾ ਕਰਨਾ ਵੀ ਮੇਰੇ ਵਾਸਤੇ ਠੀਕ ਹੈ। ਹਾਂ, ਵਾਹਿਗੁਰੂ ਵਾਹਿਗੁਰੂ ਆਖੀਦਾ ਵੀ ਸਾਡੇ ਦੇਸ਼ ਦੇ ਖਿਡਾਰੀ ਆ ਜਿਹੜੇ, ਮਹਾਰਾਜ ਇਹਨਾਂ ਦੇ ਸੱਟ ਫੇਟ ਨਾ ਮਾਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੰਗੇ ਆਪਦੀ ਬੜਕ ਬਣਾਉਣ। ਹਾਂ। ਤੇ ਇਹ ਪੁੱਤ ਟੌਸ ਦੇ ਨਾਲ ਤਾਂ ਜਿੱਤ ਹਾਰ ਨਹੀਂ ਹੁੰਦੀ, ਇਹ ਤਾਂ ਬੈਟ ਨੇ ਕਰਨੀ ਆ ਤੇ ਬੋਲਰਾਂ ਨੇ ਜਿਹੜੀ ਹੈਗੀ ਆ ਆਪਦੀ ਕਲਾ ਵਿਖਾਉਣੀ ਆ। ਕੋਈ ਗੱਲ ਨਹੀਂ, ਟੌਸ ਅੱਗੇ ਉਹਨਾਂ ਨੇ ਵੀ ਜਿੱਤੀ ਸੀ ਆਪਣਿਆਂ ਨੇ, ਬੰਗਲਾਦੇਸ਼ ਵਾਲਿਆਂ ਨੇ ਵੀ, ਤੇ ਇਹਦੇ ਨਾਲ ਨਹੀਂ ਕੋਈ ਗੱਲ। ਜਿੱਦਾਂ ਇਹਦਾ ਸ਼ਰਮਾ ਵੀ ਆਪਣਾ ਪਹਿਲਾਂ ਉਹਨਾਂ ਨੂੰ ਹੀ ਦਿੰਦਾ ਹੁੰਦਾ ਬੈਟਿੰਗ, ਬਈ ਮੈਂ ਅੱਗੇ ਕਰਨੀ ਹੈਗੀ ਆ, ਫੀਲਡਿੰਗ ਕਰ ਕਰਾਂਗੇ ਅਸੀਂ। ਕੋਈ ਗੱਲ ਨਹੀਂ ਇਹੋ ਜੀ, ਇਹਦੇ ਵਿੱਚ ਪਰੇਸ਼ਾਨ ਨਹੀਂ ਆਪਾਂ ਨੂੰ ਨਹੀਂ।
ਤੁਸੀਂ ਮੈਚ ਸ਼ੁਰੂ ਹੁੰਦੇ ਹੀ ਤੁਸੀਂ ਆ ਮਾਲਾ ਹੱਥ 'ਚ ਫੜ ਲਈ ਜੀ।
ਇਹ ਪੁੱਤ ਫਿਰ ਮੇਰਾ ਕੰਮ ਐਂ ਹੀ ਆ ਵੀ ਮੈਂ ਤਾਂ ਆਪਦੇ ਦੇਸ਼ ਵਾਸਤੇ ਬਈ ਇੰਨਾ ਕੁਛ ਕਰਨਾ ਹੀ ਹੁੰਦਾ।
ਹਾਂ, ਬਸ ਸੁੱਖ ਮੰਗਣੀ ਹੈ ਮੈਂ ਤਾਂ ਪੁੱਤ ਨੂੰ, ਮੈਂ ਬਜ਼ੁਰਗ ਬੰਦਾ ਹੈਗਾ ਤੇ ਮੈਂ ਤਾਂ ਇਹਨਾਂ ਦੀਆਂ ਇੱਕ ਤਾਂ ਇਹਨਾਂ ਨੂੰ ਸੱਟ ਫੇਟ ਤੋਂ, ਖਿਡਾਰੀਆਂ ਤੋਂ ਵੀ ਮਹਾਰਾਜ ਤੰਦਰੁਸਤ ਰੱਖੇ, ਇਹਨਾਂ ਨੂੰ ਬੜਕ ਦਵਾਵੇ। ਆ ਪੁੱਤ, ਜੇ ਆਪਾਂ ਕੁਝ ਕਰਾਂਗੇ ਦੇਸ਼ ਵਾਸਤੇ ਤਾਂ ਫੇਰ ਹੀ ਕੋਈ ਆਪਣੀਆਂ ਫੋਟੋਆਂ ਲੈਣੀਆਂ, ਐਵੇਂ ਤਾਂ ਜਿਹੜੀਆਂ ਲੈਣੀਆਂ ਹੀ ਨਹੀਂ।
ਹੁਣ ਇਹ ਕਿਸ ਕਿੰਨੇ ਕਿੰਨਾ ਟਾਈਮ ਜਾਰੀ ਰਹੇਗਾ ਜੀ ਇਹ ਜਿਹੜਾ ਪਾਠ ਤੁਹਾਡਾ?
ਇਹ ਮੇਰਾ ਪੁੱਤ ਸਾਰਾ ਮੈਚ
ਹੂੰ।
ਸੱਤ ਅੱਠ ਘੰਟੇ ਜਿਹੜਾ ਹੈਗਾ ਮੈਂ ਇਹ ਕਰਨਾ ਹੀ ਕਰਨਾ ਬਹਿ ਕੇ, ਮੈਂ ਮੈਚ ਵੇਖਣਾ, ਹੋਰ ਪਾਸੇ ਮੇਰਾ ਧਿਆਨ ਨਹੀਂ ਪੁੱਤ ਹੋਣਾ। ਇਹ ਮੇਰੀ ਨਾਲ ਇੱਕ ਜਿਵੇਂ ਬਾਬੇ ਮਹਾਰਾਜ ਪੜ੍ਹਦੇ ਆ ਨਾ, ਉਹ ਵੀ ਆਪਦੇ ਬਹੁਤ ਧਿਆਨ ਲਾ ਕੇ ਗੁਰਬਾਣੀ ਪੜ੍ਹਦੇ ਆ। ਮੇਰੀ ਇਹ ਗੁਰਬਾਣੀ ਇਹ ਪੁੱਤ ਜਿਹੜੀ ਹੈਗੀ ਹੈ ਨਾ, ਦਿਲੋਂ ਵੱਡੀ ਬਣਾਈ ਵੀ ਹੈ। ਜਿਹੜੀ ਹੈਗੀ ਹੈ ਨਾ, ਉਹਨਾਂ ਵਾਸਤੇ ਰੱਬ ਰੱਬ ਕਰਦਾ ਨਾ ਕਰਨਾ ਵੀ ਮੇਰੇ ਵਾਸਤੇ ਠੀਕ ਹੈ।
ਹੂੰ। ਹੂੰ।
ਹਾਂ, ਵਾਹਿਗੁਰੂ ਵਾਹਿਗੁਰੂ ਆਖੀਦਾ ਵੀ ਸਾਡੇ ਦੇਸ਼ ਦੇ ਖਿਡਾਰੀ ਆ ਜਿਹੜੇ, ਮਹਾਰਾਜ ਇਹਨਾਂ ਦੇ ਸੱਟ ਫੇਟ ਨਾ ਮਾਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੰਗੇ ਆਪਦੀ ਬੜਕ ਬਣਾਉਣ। ਹਾਂ ਤੇ। ਹਾਂ।